ਕੱਲ ਸਾਡੇ ਥਾਣਾ ਕੋਟ ਈਸੇ ਖਾਂ ਦੀ ਪੁਲਿਸ ਨੇ ਦੋ ਲੜਕਿਆਂ ਨੂੰ, ਜਿਹਦੇ ਵਿੱਚ ਮਨਦੀਪ ਸਿੰਘ ਉਰਫ ਰਿੱਕੀ ਪੁੱਤਰ ਹਰਭਜਨ ਸਿੰਘ ਵਾਸੀ ਗੁੱਜਰਵਾਲ ਤੇ ਦੂਜਾ ਲੜਕਾ ਜਿਹੜਾ ਗੁਰਦਰਸ਼ਨ ਸਿੰਘ ਆ ਪੁੱਤਰ ਬਲਵਿੰਦਰ ਸਿੰਘ, ਇਹਦਾ ਪਿੰਡ ਹੈਗਾ ਸਰਾਭਾ। ਇਹਨਾਂ ਨੂੰ ਅਸੀਂ ਦੌਰਾਨੇ ਗਸ਼ਤ ਆਪਣੇ ਸਾਡੀ ਪੁਲਿਸ ਪਾਰਟੀ ਨੇ ਅਹ, ਇੱਕ ਕਾਰ ਸੀਗੀ ਆਈ ਟਵੰਟੀ, ਉਹਦੇ ਤੇ ਕਾਬੂ ਕੀਤਾ। ਉਹ ਰੋਕ ਕੇ ਜਦੋਂ ਇਹਨਾਂ ਦੀ ਸਰਚ ਕੀਤੀ ਤਾਂ ਇਹਨਾਂ ਤੋਂ ਇੱਕ ਤੋਂ ਪੱਚੀ ਗੋਲੀਆਂ ਨਸ਼ੀਲੀਆਂ ਜਿਹਦਾ ਰੰਗ ਚਿੱਟਾ ਤੇ ਪੰਜ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਨਾਲ ਹੀ ਇਹਨਾਂ ਤੋਂ ਸੱਠ ਹਜ਼ਾਰ ਰੁਪਇਆ ਡਰੱਗ ਮਨੀ ਵੀ ਬਰਾਮਦ ਹੋਈ ਆ। ਜਿਹੜਾ ਮਨਦੀਪ ਸਿੰਘ ਆ, ਇਹਦੇ ਤੇ ਪਹਿਲਾਂ ਆਲਰੇਡੀ ਦੋ ਪਰਚੇ ਦਰਜ ਆ। ਬਾਕੀ ਅਸੀਂ ਇਸ ਸੰਬੰਧ ਵਿੱਚ ਪਰਚਾ ਦਰਜ ਕਰ ਲਿਆ ਏ, ਇਹਦੀ ਤਫਤੀਸ਼ ਕੀਤੀ ਜਾ ਰਹੀ ਆ। ਐਫ ਆਈ ਆਰ ਨੰਬਰ ਇੱਕ ਸੌ ਉਨਤਾਲੀ ਥਾਣਾ ਕੋਟ ਈਸੇ ਖਾਂ ਵਿਖੇ ਦਰਜ ਕਰ ਲਈ ਹੈ ਤੇ ਤਫਤੀਸ਼ ਚੱਲ ਰਹੀ ਹੈ। ਜਿੱਦਾਂ ਵੀ ਅੱਗੇ ਹੋਰ ਡਿਵੈਲਪਮੈਂਟ ਹੋਏਗੀ, ਜਿਹੜੇ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਹੈਗੇ ਆ, ਉਹ ਵੀ ਐਸਟੈਬਲਿਸ਼ ਕਰਾਂਗੇ।